ਕਿਵੇਂ ਬਾਈ?
ਕਿਵੇਂ ਆ ਬਈ?
ਠੀਕ ਆ, ਠੀਕ ਆ। ਸਪਰੇਅ ਕਰ ਦੋ ਜੀ।
ਹਾਂ ਬਈ, ਸਪਰੇ ਕਰ ਦੇ।
ਮੁੱਲ ਕਰ ਦੇ।
ਹਾਂ ਬਈ।
ਕੀ ਰੇਟ ਆ ਬਈ ਡਰਮੀ ਡਰਮੀ ਦਾ?
ਸੌ ਰੁਪਈਆ ਬਈ ਡਰਮੀ ਦਾ।
ਬਾਹਲਾ ਯਾਰ ਸੌ ਰੁਪਿਆ ਦਾ ਯਾਰ।
ਬਈ ਰਾਵੀ ਦੇ ਕਿੰਨਾ ਤਪਾਉਂਦਾ, ਗਰਮੀ ਬਾਹਲੀ ਹੈਗੀ ਯਾਰ।
ਮੈਂ ਇੱਕ ਡਰਮੀ ਕਰਾਉਣੀ ਆ ਫੱਕ ਦੀ।
ਕਰ ਦਾਂਗੇ, ਕਿੱਥੇ ਕਰਨੀ ਆ?
ਆਪਣੇ ਟਿੱਬੇ ਵਾਲੇ ਖੇਤ ਆ ਜੀ।
ਆ ਜਾਂਗੇ ਬਸ, ਇਹਦੀ ਇੱਕ ਵਾਰ ਹੋਰ ਰਹਿ ਗਈ।
ਬਸ ਠੀਕ ਆ, ਮੈਂ ਜਾਣਾ ਉਹਨੇ ਖੇਤ।
ਪੰਦਰਾਂ ਵੀਹ ਮਿੰਟਾਂ ਨੂੰ ਆ ਗਿਆ ਬਸ।
ਬਸ ਠੀਕ ਆ, ਮੈਂ ਰੋਟੀ ਖਾ ਕੇ ਜਾਣਾ ਸੀ।
ਲਿਆ ਬਈ ਜਲਦੀ ਕਰ ਸਪਰੇ, ਮੈਂ ਗਾਂਹ ਵੀ ਜਾਣਾ ਯਾਰ।
ਚੱਲ ਰੱਖ ਬਈ ਇੱਥੇ ਪੰਜ ਮਿੰਟ।
ਰੱਖਦਾ, ਤੂੰ ਲਿਆ ਕੇ ਨਾ ਦੀ ਸਪਰੇ। ਲੀਟਰ ਵੀ ਨਹੀਂ ਪਾਣੀ ਪਾਉਣ ਨੂੰ। ਆ ਜਾ, ਆ ਜਾ ਬਈ।
ਆ ਲੈ ਬਈ ਬਾਲਟੀ, ਸੌ ਗ੍ਰਾਮ ਪਾਉਣੀ ਆ ਦਵਾਈ।
ਕਿੰਨੀ ਪਾਉਣੀ ਆ? ਆ ਲੈ ਪਾ ਦੇ ਬਈ, ਆਪ ਹੀ ਤੈਨੂੰ ਪਤਾ ਜੇ ਲੱਗ ਜੂ। ਇੱਕ ਮਿੰਟ ਬਈ। ਹਾਂ ਹਾਂ, ਬਸ ਠੀਕ ਆ। ਲੈ ਬਾਈ ਦੀ ਸਪਰੇਅ ਤਾਂ ਹੋ ਗਈ, ਮੈਂ ਤਾਂ ਪੈਸੇ ਲੱਗੇ। ਲੈ ਬਈ ਸੜਕ ਦੀ ਪੈਸੇ ਦੇ ਕਰਾਂ ਦੀ।
ਕੋਈ ਪੰਦਰਾਂ ਦਿਨ ਦੇ ਦੇ, ਪੰਦਰਾਂ ਆਈ ਨਾ ਉੱਤੇ ਦੇ ਦੂੰ ਪੈਸੇ, ਕੋਈ ਨਾ।
ਬਾਈ ਯਾਰ ਤੇਰੇ ਵਰਗੇ ਹੀ ਕਰਦਾ ਮੈਂ, ਪਹਿਲਾਂ ਵਾਲੇ ਨੇ ਵੀ ਨਹੀਂ ਦਿੱਤੇ ਪੈਸੇ ਯਾਰ। ਮੈਨੂੰ ਨਹੀਂ ਪਤਾ, ਪੈਸੇ ਦੇ, ਘਰੇ ਸਾਨੂੰ ਸੌ ਲੋੜ ਹੁੰਦੀ ਹੈਗੀ, ਘਰੇ ਮੈਂ ਵੀ ਸਮਾਨ ਲੈ ਕੇ ਆਉਣਾ ਯਾਰ।
ਬਈ ਕੋਈ ਕੋਈ ਨਾ ਬਈ, ਪੰਦਰਾਂ ਦਿਨ ਪੈਸੇ ਪੱਕਾ ਮੈਂ ਆਪ ਹੀ ਫੜਾਉਂ ਘਰੇ ਆ ਕੇ।
ਲੈ ਕੋਈ ਨਾ, ਤੇਰੇ ਵਰਗੇ ਐ ਨਹੀਂ ਲੋਟ।
ਹਾਂ ਹੀ ਕਰਦਾ ਬਈ।
ਕਰਦਾ ਖਰਚਾ ਕੁਛ ਸਪਰੇਅ ਕਰਦਾ।
ਇਹ ਕਾਹਦੀ ਕਰਦਾ ਬਈ?
ਘਾਹ ਵਾਲੀ ਹੈਗੀ, ਦਊਗੀ ਤੇਰੀ ਸੱਸ ਨੂੰ ਪਤਾ।
ਉਹ ਨਹੀਂ ਨਹੀਂ ਬਈ, ਮੈਂ ਮਜ਼ਾਕ ਕਰਦਾ ਸੀਗਾ। ਆਹ ਲਿਆ ਦੇ ਸੌ ਰੁਪਇਆ ਚੱਕ। ਆਪਾਂ ਨੂੰ ਕੀ ਆ, ਪੈਸੇ ਪੈਸੇ ਦਾ ਕੀ ਆ, ਲੈ ਆ ਭਾਈ ਐਡਵਾਂਸ ਲੈ।
ਹੁਣ ਕਿਵੇਂ ਦੇ ਦੇ, ਅਸਲੀ ਆ ਨਾ? ਤੁਹਾਡੇ ਵਰਗੇ ਜੱਟ ਨਾਲ ਹੀ ਲੋਟ ਆਉਂਦੀ ਹੈਗੀ।
ਦੱਸੋ ਰੱਬਾ ਸੀ ਸੌ ਰੁਪਏ ਦੇ ਫਾਕੀ ਮਚਾ ਲਈ ਦੀ ਘਾਹ ਦੀ ਪਾ ਦਿੱਤੀ।